ਮੈਂ ਐਡੀਐਸਪੀ ਹਰਪਾਲ ਸਿੰਘ ਐਡੀਐਸਪੀ ਟ੍ਰੈਫਿਕ ਸਮੂਹ ਅੰਮ੍ਰਿਤਸਰ ਵਾਸੀਆਂ ਅਤੇ ਇਲਾਕਾ ਨਿਵਾਸੀਆਂ ਸਮੂਹ ਪੰਜਾਬੀਆਂ ਨੂੰ ਅੱਜ ਅੰਮ੍ਰਿਤਸਰ ਸ਼ਹਿਰ ਵਿੱਚ ਆਉਣ ਵਾਲੇ ਯਾਤਰੀਆਂ ਨੂੰ ਬੇਨਤੀ ਕਰਦਾ ਹਾਂ ਕਿ ਅੱਜ ਜੋ ਆਮ ਆਦਮੀ ਪਾਰਟੀ ਦੀ ਸ਼ੁਗਰਾਨਾ ਯਾਤਰਾ ਅੰਮ੍ਰਿਤਸਰ ਸ਼ਹਿਰ ਸ੍ਰੀ ਦਰਬਾਰ ਸਾਹਿਬ ਦਰਗੈਨਾ ਮੰਦਰ ਅਤੇ ਸ਼੍ਰੀ ਰਾਮ ਤੀਰਸਾ ਪਹੁੰਚ ਰਹੀ ਹੈ جس نے کہ 4 ਵਜੇ ਕਰੀਬ 골ਡਨ 게ਟ ਵਿੱਚ ਪਹੁੰਚਣਾ ਹੈ ਉਸ ਤੋਂ ਬਾਅਦ ਪਡਾਰੀਪੁਰ ਪਡਾਰੀਪੁਰ ਤੋਂ ਹਾਲ 게ਟ ਵਾਇਆ ਭਰਾਵਾਂ ਦਾ ਢਾਬਾ ਹੁੰਦੇ ਹੋਏ ਸ਼੍ਰੀ ਦਰਬਾਰ ਸਾਹਿਬ ਦਰਬਾਰ ਸਾਹਿਬ ਦਰਸ਼ਨ ਕਰਨ ਤੋਂ ਬਾਅਦ ਵਾਪਸ ਕਟੜਾ ਜੈਮਲ ਸਿੰਘ ਸਿਕੰਦਰੀ 게ਟ ਹਾਥੀ 게ਟ ਉਸ ਤੋਂ ਬਾਅਦ ਦਰਗਿਆਨਾ ਮੰਦਰ ਦਰਸ਼ਨ ਕਰਨਗੇ ਦਰਗਿਆਨਾ ਮੰਦਰ ਦਰਸ਼ਨ ਕਰਨ ਤੋਂ ਬਾਅਦ ਉਹ ਪ੍ਰਾਗਦਾਸ ਚੌਂਕ ਸਟੇਸ਼ਨ ਦੀ ਬੈਕ ਸਾਈਡ ਤੋਂ ਨਹੀਂ ਹੋ ਕੇ ਪਕੌੜਿਆਂ ਵਾਲੇ ਜਿਹੜਾ ਚਾਉਂ ਕਿ ਉੱਥੋਂ ਦੀ ਉੱਪਰ ਭੰਡਾਰੀ ਪੁਲ ਚੜ੍ਹ ਕੇ ਸਟੇਸ਼ਨ ਵਾਲੀ ਸਾਈਡ ਨੂੰ ਹੋ ਕੇ ਉੱਥੋਂ ਸਟੇਸ਼ਨ ਦੇ ਅੱਗੇ ਦੀ ਜਾ ਕੇ ਕੰਟਰੋਲਮੈਂਟ ਚਾਉਂ ਉਸ ਤੋਂ ਅੱਗੇ ਬਾਲਵਿਕ ਚਾਉਂ ਫਿਰ ਗਵਾਲ ਮੰਡੀ ਅਤੇ ਯੂਨੀਵਰਸਿਟੀ ਦੀ ਬੈਕ ਸਾਈਡ ਤੋਂ ਮਾਲ ਮਾਲਨਾ ਸਾਹੀ ਇਸ ਰਸਤੇ RAM TIRTH ਨੂੰ ਇਹ ਜਿਹੜੀ ਸ਼ੁਕਰਾਨਾ ਯਾਤਰਾ ਜਾਵੇਗੀ ਇਸ ਟਾਈਮ ਆਮ ਲੋਕਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਆਮ ਯਾਤਰੀਓ ਤੇ ਸ਼ਰਧਾਲੂਆਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਭੰਡਾਰੀ ਪੁਲ ਜਿਹੜਾ ਵਾ ਜਿਸ ਤੇ ਕਰੀਬ ਯਾਤਰਾ 4 5 ਵਜੇ 4:30 5 ਵਜੇ ਪਹੁੰਚ ਜੇਗੀ ਉਸ ਟਾਈਮ ਜਿੰਨਾ ਲੋਕਾਂ ਨੇ ਯੂਨੀਵਰਸਿਟੀ ਸਾਈਡ ਤੋਂ ਜਾਂ ਰਣਜੀਤ ਐਵੇਨਿਊ ਸਾਈਡ ਤੋਂ ਦਰਬਾਰ ਸਾਹਿਬ ਵਾਲੀ ਸਾਈਡ ਜਿਨ੍ਹਾਂ ਨੇ α1 ਵਾਲੀ ਸਾਈਡੋਂ ਜਾਣਾ ਹੋਵੇ ਉਹ ਕਿਰਪਾ ਕਰਕੇ ਬਾਈਪਾਸ ਬਾੜਾ ਰਸਤਾ ਜਿਹੜਾ ਖਤਿਆਰ ਕਰਨ ਭੰਡਾਰੀਪੁਰ ਵਾਲੀ ਸਾਈਡ ਨੂੰ ਆਉਣ ਦੀ ਨਾ ਕਿਰਪਾਤਾ ਕਰਨ ਕਿਉਂਕਿ ਭੰਡਾਰੀਪੁਰ ਜਿਹੜਾ ਵਾ ਉਸ ਟਾਈਮ ਦੇਤੇ ਸ਼ੁਗਰਾਨਾ ਯਾਤਰਾ ਦੇ ਕਰਕੇ ਉੱਥੋਂ ਦੀ ਟ੍ਰੈਫਿਕ ਜਿਹੜੀ ਡਿਵਰਟ ਕੀਤੀ ਜਾ ਰਹੀ ਆ ਕਿਰਪਾ ਕਰਕੇ ਜਿਹੜੇ ਜਿਨ੍ਹਾਂ ਨੇ ਇਸ ਰਜੀਦਾ ਵੀ ਨਿਊ ਸਾਈਡ ਤੋਂ ਆ ਕੇ ਜਿਨ੍ਹਾਂ ਨੇ ਬੱਸ ਸਟੈਂਡ ਸਾਈਡ ਨੂੰ ਜਾਣਾ ਵਾ ਉਹ ਫੋਰ ਐਸ ਚੌਂਕ ਤੋਂ ਹੁਸੈਨਪੁਰਾ ਚੌਂਕ ਤਾਂ ਨਹੀਂ ਹੋ ਕੇ ਉਹ ਜਿਹੜੇ ਉੱਥੇ ਬੱਸ ਸਟੈਂਡ ਜਾ ਸਕਦੇ ਨੇ ਇਸੇ ਤਰ੍ਹਾਂ ਈ ਰਿਕਸ਼ਾ ਬੈਟਰੀ ਵਾਲੇ ਨੂੰ ਸਾਰਿਆਂ ਨੂੰ ਸੂਚਿਤ ਕੀਤਾ ਜਾਂਦਾ ਕਿ ਉਹ ਜਿਹੜੀ ਸਵਾਰੀਆਂ ਨੇ ਉਹਨਾਂ ਨੇ ਬੱਸ ਸਟੈਂਡ ਤੋਂ ਲੈ ਕੇ ਛਾਟੇ ਨੂੰ ਜਾਣਾ ਜਾਂ ਜਿੰਨਾਂ ਸਵਾਰੀਆਂ ਨੂੰ ਲੈ ਕੇ ਉਹਨਾਂ ਨੇ ਛਾਟੇ ਤੋਂ ਬੱਸ ਸਟੈਂਡ ਆਉਣਾ ਉਹ ਉਹਨਾਂ ਸਵਾਰੀਆਂ ਨੂੰ ਸਾਰੀਆਂ ਨੂੰ ਜਾਂਦਾ ਬਾਈਪਾਸ ਲੈ ਕੇ ਆਓ ਜਾਂ ਉਸ ਨੂੰ ਫੋਰੈਸ ਚੌਂਕ ਤੋਂ ਹੁਸੈਨਪੁਰਾ ਚੌਂਕ ਹੋ ਕੇ ਆਉਣ ਜਾਂ ਉਸ ਤੋਂ ਜੋੜਾ ਫਾਟਕ ਵਾਲੀ ਸਾਈਡ ਦੀ ਲੈ ਕੇ ਰਾਮਕਲਾਈ ਚੌਂਕ ਤੇ ਆ ਕੇ ਫਿਰ ਉਹਨਾਂ ਨੂੰ ਬੱਸ ਸਟੈਂਡ ਪਹੁੰਚਾਉਣ ਇਸੇ ਤਰ੍ਹਾਂ ਹੀ ਸ਼ੀਦਾ ਸਾਹਿਬ ਵਾਲੀ ਸਾਈਡ ਤੋਂ α ਵਾਲੀ ਸਾਈਡ ਤੋਂ ਜਿੰਨਾਂ ਛਾਤਰਾਂ ਨੇ ਯੂਨੀਵਰਸਿਟੀ ਵਾਲੀ ਸਾਈਡ ਜਾਂ 에어ਪੋਰਟ ਸਾਈਡ ਨੂੰ ਜਾਣਾ ਵਾ ਉਹ ਭੰਡਾਰੀਪੁਰ ਨਾ ਆਉਣ ਉਹ ਕਿਰਪਾ ਕਰਕੇ ਬਾਈਪਾਸ ਦੇ ਰਸਤੇ ਜਾਣ ਜਾਂ ਉਹ ਹੁਸੈਨਪੁਰਾ ਚੌਂਕ ਹੋ ਕੇ ਫੋਰੈਸ ਚੌਂਕ ਤੋਂ ਜਾ ਕੇ ਰਤਨ ਸਿੰਘ ਚੌਂਕამდე ਜਿਹੜੇ ਬਾਈਪਾਸ ਨੂੰ ਇਖਤਿਆਰ ਕਰਨ ਜਾਂ ਉਹ ਆਪਣਾ ਗਮਟਾਲਾ ਵਾਲੀ ਸਾਈਡ ਨੂੰ ਜਾ ਸਕਦੇ ਹਨ ਇਹ ਜਿਹੜਾ ਰੂਟ ਆ ਕਰੀਬ 3:30 ਵਜੇ ਤੋਂ ਲੈ ਕੇ 4 ਸ਼ਾਮ ਦੇ 6:00 ਵਜੇ ਤੱਕ 6:00 7:00 ਵਜੇ ਤੱਕ ਜਿਹੜਾ ਭਡਾਰੀ ਪੁਲ ਜਿਹੜਾ ਵਾ ਇਹਦੀ ਟ੍ਰੈਫਿਕ ਜਿਹੜੀ ਆ ਇਹਨੂੰ ਡਿਵਰਟ ਕੀਤਾ ਜਾ ਰਿਹਾ ਵਾ ਕਿਰਪਾ ਕਰਕੇ ਸਾਰੇ ਜਿਹੜੇ ਨਿਵਾਸੀ ਨੇ ਉਹ ਟ੍ਰੈਫਿਕ ਦਾ ਸਹਿਯੋਗ ਕਰਨ ਦੀ ਕਿਰਪਾਤਾ ਕਰੇ